ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੰਨਾ ਅੱਛਾ ਲੱਗਦਾ ਜਦੋਂ ਤੁਸੀਂ ਸਾਡੀਆਂ ਰੈਸਪੀਆਂ ਬਣਾਉਂਦੇ ਹੋ ਤੇ ਸਾਨੂੰ ਸੋਹਣੀਆਂ ਸੋਹਣੀਆਂ ਪਿਕਸ ਭੇਜਦੇ ਹੋ, ਮਨ ਖੁਸ਼ ਹੋ ਜਾਂਦਾ ਹੈ ਸੱਚੀ। ਅੱਜ ਦੀ ਵੀ ਰੈਸਪੀ ਬੜੀ ਕਮਾਲ ਦੀ ਰੈਸਪੀ ਹੈ, ਉਮੀਦ ਹੈ ਤੁਸੀਂ ਜ਼ਰੂਰ ਇਸ ਨੂੰ ਬਣਾਓਗੇ। ਤੇ ਚਲੋ ਫਿਰ ਫਟਾਫਟ ਕਿਚਨ 'ਚ ਚਲੀਏ ਤੇ ਬਣਾਈਏ। ਲਓ ਜੀ, ਝਟਪਟ ਸ਼ੁਰੂ ਹੋ ਜਾਓ। ਪਿਆਜ਼ ਦਾ ਰਾਇਤਾ ਅੱਜ ਅਸੀਂ ਬਣਾਉਣ ਜਾ ਰਹੇ ਹਾਂ। ਇੰਨਾ ਜ਼ਬਰਦਸਤ ਮਜ਼ਾ ਆਏਗਾ ਜਦੋਂ ਤੁਸੀਂ ਇਸ ਨੂੰ ਖਾਓਗੇ। ਸਿਰਫ ਇੱਕ ਇਹਦੇ 'ਚ ਟੈਕਨੀਕ ਹੈ, ਹੋਰ ਕੁਝ ਵੀ ਨਹੀਂ ਹੈ, ਸਿੰਪਲ ਹੈ। ਸਾਡੇ ਕੋਲੇ ਦੇਖੋ ਦਹੀਂ ਵੀ ਹੈ, ਪਿਆਜ਼ ਵੀ ਹੈ, ਸਾਡੇ ਕੋਲੇ ਧਨੀਆ ਹੈ, ਕਾਲਾ ਨਮਕ ਹੈ ਤੇ ਚਿੱਟਾ ਨਮਕ ਹੈ ਤੇ ਨਾਲ ਹੀ ਕਾਲੀ ਮਿਰਚ ਹੈ। ਹੁਣ ਅਸੀਂ ਆਪਣੀ ਰੈਸਪੀ ਸ਼ੁਰੂ ਕਰਨ ਜਾ ਰਹੇ ਹਾਂ। ਸਾਡੇ ਕੋਲ ਇੱਕ ਪਾਈਆ ਦਹੀਂ ਹੈ, ਦੋ ਤੋਂ ਤਿੰਨ ਪਿਆਜ਼ ਨੇ। ਪਹਿਲਾਂ ਇੱਕ ਅਸੀਂ ਹਰੀ ਮਿਰਚ ਇਹਦੇ 'ਚ ਐਡ ਕਰਾਂਗੇ। ਨਾਲ ਹੀ ਸਾਡੇ ਕੋਲ ਪਿਆਜ਼ ਹੈ, ਵੱਡਾ ਸਾਰਾ ਇੱਕ ਜਿਹੜਾ ਹੈਗਾ ਲੰਮਾ ਲੰਮਾ ਕੱਟ ਕੇ ਰੱਖਿਆ ਹੋਇਆ ਹੈ। ਨਾਲ ਹੀ ਸਾਡੇ ਕੋਲੇ ਧਨੀਆ ਹੈ, ਥੋੜਾ ਜਿਹਾ ਧਨੀਆ, ਪਿਆਜ਼, ਸਾਰਾ ਕੁਝ ਹੀ ਜੋ ਵੀ ਇਹਦੇ 'ਚ ਅਸੀਂ ਮਿਕਸ ਕਰਨਾ ਹੈ ਰਾਇਤੇ ਦੇ ਵਿੱਚ। ਨਾਲ ਕਾਲੀ ਮਿਰਚ ਹੈ, ਥੋੜਾ ਜਿਹਾ ਨਮਕ ਤੇ ਨਾਲ ਹੀ ਕਾਲਾ ਨਮਕ ਜਿਹੜਾ ਹੈਗਾ ਉਹ ਅਸੀਂ ਇਹਦੇ 'ਚ ਐਡ ਕਰ ਦਿੱਤਾ। ਹੁਣ ਲਓ ਜੀ, ਸਾਡੀ ਟੈਕਨੀਕ ਦੇਖੋ, ਹੱਥ ਦੇ ਨਾਲ ਇਸ ਨੂੰ ਹਿਲਾਣਾ, ਨਾ ਕਿ ਬੀਟ ਕਰਨਾ ਹੈ, ਨਾ ਮਧਾਣੀ ਲਗਾਣੀ ਹੈ, ਨਾ ਕੋਈ ਕੁਝ। ਸਿਰਫ ਇਸ ਤਰ੍ਹਾਂ ਪਿਆਜ਼ ਦਾ ਜਿਹੜਾ ਪਿਆਜ਼ ਦਾ ਰਸ ਹੈ ਜਿਹੜਾ, ਉਹ ਇਹਦੇ ਵਿੱਚ ਦਹੀਂ 'ਚ ਘੁਲੇਗਾ। ਅੱਛੀ ਤਰ੍ਹਾਂ ਇਹਨੂੰ ਮਿਕਸ ਕਰਨਾ ਹੈ। ਇਹੀ ਇਸ ਦੀ ਬੇਸਿਕ ਜਿਹੜੀ ਟੈਕਨੀਕ ਹੈ। ਫਿਰ ਤੁਸੀਂ ਖਾਓਗੇ, ਸੱਚੀ ਇੰਨਾ ਸਵਾਦ ਆਏਗਾ ਜਦੋਂ ਪਿਆਜ਼ ਦਾ ਰਸ ਦਹੀਂ ਦੇ ਵਿੱਚ ਐਡ ਹੋਇਆ ਹੋਏਗਾ। ਅਸੀਂ ਕੀ ਕਰਦੇ ਹਾਂ, ਜਿਹੜਾ ਦਹੀਂ ਹੈਗਾ ਉਸ ਨੂੰ ਅਸੀਂ ਬੀਟ ਕਰ ਲੈਂਦੇ ਹਾਂ ਤੇ ਫਿਰ ਉਸ ਦੇ ਵਿੱਚ ਪਿਆਜ਼ ਐਡ ਕਰ ਦਿੰਦੇ ਹਾਂ, ਪਰ ਉਹ ਸਵਾਦ ਨਹੀਂ ਨਾ ਆਉਂਦਾ। ਸਵਾਦ ਆਉਂਦਾ ਤੁਹਾਡੇ ਹੱਥਾਂ ਦਾ। ਜਦੋਂ ਤੁਸੀਂ ਇਹਨੂੰ ਅੱਛੀ ਤਰ੍ਹਾਂ ਬੀਟ ਕਰੋਗੇ ਤੇ ਪਿਆਜ਼ ਦੇਖੋ ਤੁਹਾਡਾ ਸਾਰਾ ਰਸ ਛੱਡ ਦੇਗਾ। ਇਹੀ ਇਸ ਦੀ ਬੇਸਿਕ ਜਿਹੜੀ ਟੈਕਨੀਕ ਹੈ। ਤੇ ਫਿਰ ਜਿਹੜਾ ਰਾਇਤਾ ਖਾਈਓ, ਦੇਖਣਾ ਕਿੰਨਾ ਕਮਾਲ ਦਾ ਰਾਇਤਾ ਬਣੇਗਾ, ਕਿੰਨਾ ਮਜ਼ੇਦਾਰ ਦਾ ਰਾਇਤਾ ਤਿਆਰ ਹੈ। ਹੁਣ ਅਸੀਂ ਤੁਹਾਨੂੰ ਬਕਾਇਦਾ ਪ੍ਰੈਜ਼ੈਂਟ ਕਰਕੇ ਦਿਖਾਉਣ ਜਾ ਰਹੇ ਹਾਂ। ਲਓ ਜੀ, ਪਿਆਜ਼ ਦਾ ਰਾਇਤਾ ਬਣ ਕੇ ਤਿਆਰ ਹੈ। ਮੇਰਾ ਸੁਪਨਾ ਜਿਹੜਾ ਸੀਗਾ ਉਹ ਤੁਹਾਡੇ ਤੱਕ ਪਹੁੰਚ ਰਿਹਾ ਹੈ ਤੇ ਮੈਨੂੰ ਉਮੀਦ ਹੈ ਤੁਹਾਨੂੰ ਸਾਡੀਆਂ ਰੈਸਪੀਆਂ ਜ਼ਰੂਰ ਪਸੰਦ ਆਉਂਦੀਆਂ ਹੋਣਗੀਆਂ। ਤੁਸੀਂ ਜਦੋਂ ਲਿਖਦੇ ਹੋ ਬੜੀ ਖੁਸ਼ੀ ਹੁੰਦੀ ਹੈ। ਅੱਜ ਦੀ ਰੈਸਪੀ ਜਿਹੜੀ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਦੱਸਣਾ ਕਿਸ ਤਰ੍ਹਾਂ ਦਾ ਰਾਇਤਾ ਲੱਗਿਆ ਤੁਹਾਨੂੰ। ਤੁਸੀਂ ਅੱਜ ਦੀ ਰੈਸਪੀ ਜ਼ਰੂਰ ਬਣਾਓਗੇ, ਮੈਨੂੰ ਲਿਖਣਾ ਕਿਸ ਤਰ੍ਹਾਂ ਦੀ ਰੈਸਪੀ ਲੱਗੀ ਤੇ ਸਾਨੂੰ ਦਿਓ ਇਜਾਜ਼ਤ। ਅਗਲੇ ਐਪੀਸੋਡ ਦੇ ਵਿੱਚ ਫਿਰ ਮਿਲਦੇ ਹਾਂ। ਧੰਨਵਾਦ ਤੁਹਾਡਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।